ਨਮੀ ਖਤਮ ਕਰਨ ਲਈ AC ਵਿੱਚ ਮਿਲਦਾ ਹੈ ਇੱਕ ਗੁਪਤ ਬਟਨ, ਖਾਸ ਬਰਸਾਤ ਦੇ ਮੌਸਮ ਵਿੱਚ ਆਉਂਦਾ ਹੈ ਕੰਮ, ਡਬਲ ਸਪੀਡ ਤੋਂ ਵਧਾਉਂਦਾ ਹੈ ਠੰਡਾ। ਘਰ 'ਚ ਇਨ੍ਹਾਂ ਕੰਮਾਂ ਲਈ ਵਰਤਿਆ ਜਾ ਸਕਦਾ ਹੈ AC ਤੋਂ ਟਪਕਦਾ ਪਾਣੀ, ਫਾਇਦੇ ਜਾਣ ਕੇ ਤੁਰੰਤ ਤੁਸੀਂ ਭਰ ਲਓਗੇ ਬਾਲਟੀ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ SR alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਖਾਸਮ ਖਾਸ ਅਪਡੇਟ। ਬਰਸਾਤ ਦੇ ਮੌਸਮ ਵਿੱਚ ਤਾਪਮਾਨ ਅਕਸਰ ਘਟ ਜਾਂਦਾ ਹੈ, ਪਰ ਠੰਡ ਮਹਿਸੂਸ ਨਹੀਂ ਹੁੰਦੀ। ਇਸ ਦਾ ਕਾਰਨ ਬਹੁਤ ਆਮ ਹੈ। ਅਜਿਹਾ ਇਸ ਲਈ ਹੁੰਦਾ ਹੈ ਕਿਉਂਕਿ ਮੌਨਸੂਨ ਦੌਰਾਨ ਨਮੀ ਦੀ ਮਾਤਰਾ ਕਾਫੀ ਵੱਧ ਜਾਂਦੀ ਹੈ। ਮੌਸਮ ਵਿੱਚ ਨਮੀ ਜ਼ਿਆਦਾ ਹੋਣ ਕਾਰਨ ਸਾਨੂੰ ਪੱਖੇ ਤੋਂ ਵੀ ਠੰਡੀ ਹਵਾ ਨਹੀਂ ਮਿਲਦੀ, ਕਿਉਂਕਿ ਮੌਸਮ ਬਹੁਤ ਚਿਪਚਿਪਾ ਹੋ ਜਾਂਦਾ ਹੈ। ਲੂੰ ਵਾਲੇ ਮੌਸਮ ਵਿੱਚ AC ਤੋਂ ਹਵਾ ਚੰਗੀ ਮਹਿਸੂਸ ਹੁੰਦੀ ਹੈ। ਇਹ ਬਰਸਾਤ ਦੇ ਮੌਸਮ ਵਿੱਚ ਵੀ ਬਹੁਤ ਆਰਾਮਦਾਇਕ ਸਾਬਿਤ ਹੁੰਦੀ ਹੈ। AC ਦੀ ਹਵਾ ਹਰ ਕਿਸੇ ਨੂੰ ਪਸੰਦ ਹੁੰਦੀ ਹੈ ਅਤੇ ਇਹ ਖਾਸ ਕਰਕੇ ਮੌਨਸੂਨ ਦੌਰਾਨ ਬਹੁਤ ਰਾਹਤ ਪ੍ਰਦਾਨ ਕਰਦਾ ਹੈ। ਅਜਿਹਾ ਇਸ ਲਈ ਹੁੰਦਾ ਹੈ ਕਿਉਂਕਿ AC ਹਵਾ ਦੀ ਨਮੀ ਨੂੰ ਸੋਖ ਲੈਂਦੀ ਹੈ ਅਤੇ ਕਮਰੇ ਦੀ ਹਵਾ ਨੂੰ ਸੁਕਾਉਂਦੀ ਹੈ। ਜਦੋਂ ਹਵਾ ਸੁੱਕੀ ਰਹਿੰਦੀ ਹੈ ਤਾਂ ਕੂਲਿੰਗ ਚੰਗੀ ਹੋ ਜਾਂਦੀ ਹੈ। ਪਰ ਇਹ ਬਹੁਤ ਘੱਟ ਲੋਕਾਂ ਨੂੰ ਪਤਾ ਹੋਵੇਗਾ ਕਿ ਬਰਸਾਤ ਦੇ ਦਿਨਾਂ ਲਈ AC ਵਿੱਚ ਵੀ ਇੱਕ ਵਿਸ਼ੇਸ਼ ਮੋਡ ਦਿੱਤਾ ਜਾਂਦਾ ਹੈ, ਜਿਸ ਨੂੰ ਡਰਾਈ ਮੋਡ ਕਿਹਾ ਜਾਂਦਾ ਹੈ। ਡਰਾਈ ਮੋਡ ਨੂੰ ਡੀਹਿਊਮਿਡੀਫਿਕੇਸ਼ਨ ਮੋਡ ਵੀ ਕਿਹਾ ਜਾਂਦਾ ਹੈ। AC ਵਿੱਚ ਉਪਲਬਧ ਇਹ ਮੋਡ ਵਧੇਰੇ ਠੰਡਕ ਪ੍ਰਦਾਨ ਕਰਦਾ ਹੈ ਅਤੇ ਕਮਰੇ ਦੀ ਨਮੀ ਨੂੰ ਘਟਾਉਣ ਦਾ ਕੰਮ ਕਰਦਾ ਹੈ। ਇਹ ਆਪਣੇ ਆਪ ਹੀ air conditioner ਕੰਪਰੈਸ਼ਰ ਨੂੰ ਥੋੜੇ ਸਮੇਂ ਲਈ ਚਾਲੂ ਅਤੇ ਬੰਦ ਕਰ ਦਿੰਦਾ ਹੈ, ਜਦੋਂ ਕਿ ਪੱਖਾ ਆਪਣੀ ਸਧਾਰਨ ਗਤੀ ਤੇ ਚੱਲਦਾ ਰਹਿੰਦਾ ਹੈ। ਪੱਖੇ ਦੀ ਧੀਮੀ ਗਤੀ ਭਾਫ਼ ਦੀ ਕੋਇਲ ਨੂੰ ਠੰਡਾ ਕਰਨ ਦਾ ਕੰਮ ਕਰਦੀ ਹੈ। ਇਸ ਕਾਰਨ ਹਵਾ ਵਿੱਚ ਨਮੀ ਡਰੇਨ ਪਾਈਪ ਵਿੱਚ ਇਕੱਠੀ ਹੋ ਜਾਂਦੀ ਹੈ। AC ਨਮੀ ਵਾਲੇ ਮੌਸਮ ਵਿੱਚ ਆਰਾਮਦਾਇਕ ਹੁੰਦਾ ਹੈ ਕਿਉਂਕਿ ਇਹ ਕਮਰੇ ਨੂੰ ਸੁਕਾ ਕੇ ਰੱਖਦਾ ਹੈ ਤੇ ਉੱਲੀ ਦਾ ਕੋਈ ਖਤਰਾ ਨਹੀਂ ਹੁੰਦਾ। ਡਰਾਈ ਮੋਡ ਦਾ ਕੰਮ ਤਾਪਮਾਨ ਨੂੰ ਘਟਾਉਣ ਦੀ ਬਜਾਏ ਹਵਾ ਨੂੰ ਸੁਕਾਉਣਾ ਹੈ, ਜੋ ਇਸ ਨੂੰ ਵਧੇਰੇ ਆਰਾਮਦਾਇਕ ਬਣਾਉਂਦਾ ਹੈ। ਜਦੋਂ ਮੌਸਮ ਵਿੱਚ ਬਹੁਤ ਜ਼ਿਆਦਾ ਨਮੀ ਹੁੰਦੀ ਹੈ ਤਾਂ ਚਿਪਕਣਾ ਮਹਿਸੂਸ ਹੁੰਦਾ ਹੈ। ਚਿਪਚਿਪਾਪਣ ਅਤੇ ਨਮੀ ਵਧਣ ਕਾਰਨ ਕਈ ਵਾਰ ਗੰਧ ਵੀ ਕਾਫੀ ਵੱਧ ਜਾਂਦੀ ਹੈ। ਅਜਿਹੀ ਸਥਿਤੀ ਦੇ ਵਿੱਚ ਜੇਕਰ ਖੁਸ਼ਕ ਹਵਾ ਹੋਵੇ ਤਾਂ ਸਰੀਰ ਨੂੰ ਬਹੁਤ ਆਰਾਮ ਮਹਿਸੂਸ ਹੁੰਦਾ ਹੈ ਅਤੇ ਸਾਹ ਵੀ ਚੰਗਾ ਮਹਿਸੂਸ ਹੁੰਦਾ ਹੈ। ਘਰ ਵਿੱਚ ਇਹਨਾਂ ਕੰਮਾਂ ਲਈ ਵਰਤਿਆ ਜਾ ਸਕਦਾ ਹੈ AC ਤੋਂ ਟਪਕਦਾ ਪਾਣੀ, ਫਾਇਦੇ ਜਾਣਦੇ ਹਾਂ ਕੀ ਹੋ ਸਕਦੇ ਹਨ। ਕਹਿਰ ਦੀ ਗਰਮੀ ਜਦੋਂ ਪੈਂਦੀ ਹੈ ਤਾਂ ਜਿੰਨੇ ਮਰਜ਼ੀ ਮਹਿੰਗੇ ਕੂਲਰ ਪੱਖੇ ਵਰਤ ਲਓ, ਸਭ ਫੇਲ ਹੋ ਜਾਂਦਾ ਹੈ। ਕੰਮ ਆਉਂਦਾ ਹੈ ਤਾਂ ਸਿਰਫ AC air conditioner ਦੀ ਵਰਤੋਂ ਨਾ ਸਿਰਫ ਗਰਮੀਆਂ ਵਿੱਚ ਕੀਤੀ ਜਾਂਦੀ ਹੈ, ਸਗੋਂ ਨਮੀ ਵਾਲੇ ਮੌਸਮ ਵਿੱਚ ਵੀ ਇਹ ਬਹੁਤ ਕਾਰਗਰ ਸਿੱਧ ਹੁੰਦਾ ਹੈ। ਗਰਮੀਆਂ ਵਿੱਚ ਨਮੀ ਜ਼ਿਆਦਾ ਹੋਣ ਕਾਰਨ ਕੂਲਰ ਦੀ ਹਵਾ ਕੰਮ ਨਹੀਂ ਕਰਦੀ, ਜਦੋਂ ਕਿ ਇਸ ਮੌਸਮ ਵਿੱਚ AC ਦੀ ਖੁਸ਼ਕ ਹਵਾ ਕਾਰਨ ਕਮਰਾ ਠੰਡਾ ਰਹਿੰਦਾ ਹੈ। ਜਿਨ੍ਹਾਂ ਲੋਕਾਂ ਦੇ ਘਰ air conditioner ਹੈ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ ਹੈ ਕਿ ਜਦੋਂ AC ਚੱਲਦਾ ਹੈ ਤਾਂ ਉਸ ਦੇ ਬਾਹਰਲੇ ਹਿੱਸੇ ਤੋਂ ਪਾਣੀ ਲਗਾਤਾਰ ਟਪਕਦਾ ਰਹਿੰਦਾ ਹੈ। ਬਹੁਤੇ ਘਰਾਂ ਵਿੱਚ ਦੇਖਿਆ ਗਿਆ ਹੈ ਕਿ ਲੋਕ ਇਸ ਨੂੰ ਇਸੇ ਤਰ੍ਹਾਂ ਵਹਿਣ ਦਿੰਦੇ ਹਨ, ਪਰ ਜੇਕਰ ਤੁਹਾਨੂੰ ਇਸ ਦੀ ਵਰਤੋਂ ਬਾਰੇ ਪਤਾ ਲੱਗ ਗਿਆ ਤਾਂ ਤੁਸੀਂ ਇਸ ਦਾ ਇਸਤੇਮਾਲ ਜ਼ਰੂਰ ਕਰੋਗੇ। ਤਾਂ ਆਓ ਜਾਣਦੇ ਹਾਂ AC ਚੋਂ ਨਿਕਲਣ ਵਾਲੇ ਪਾਣੀ ਦੀ ਵਰਤੋਂ ਕਿੱਥੇ-ਕਿੱਥੇ ਕੀਤੀ ਜਾ ਸਕਦੀ ਹੈ। AC ਕੰਡੀਸ਼ਨਰਡ ਪਾਣੀ ਆਮ ਤੌਰ ਤੇ ਸਾਫ਼ ਅਤੇ ਗੰਦਗੀ ਤੋਂ ਮੁਕਤ ਹੁੰਦਾ ਹੈ। ਇਸ ਪਾਣੀ ਨੂੰ ਤੁਸੀਂ ਪੌਦਿਆਂ ਵਿੱਚ ਪਾ ਸਕਦੇ ਹੋ ਤੇ ਪੌਦਿਆਂ ਵਿੱਚ ਇਹ ਪਾਣੀ ਪਾਣਾ ਸੇਫ ਹੋ ਸਕਦਾ ਹੈ। AC ਕੰਡੀਸ਼ਨਰਡ ਪਾਣੀ ਵਿੱਚ ਬੈਕਟੀਰੀਆ ਹੋ ਸਕਦੇ ਹਨ, ਪਰ ਬਰਤਨ ਅਤੇ ਫਰਸ਼ ਧੋਣ ਲਈ ਇਸ ਦੀ ਵਰਤੋਂ ਕਰਨ ਵਿੱਚ ਕੋਈ ਨੁਕਸਾਨੀ ਨਹੀਂ ਹੈ। ਤੁਸੀਂ ਟਾਇਲਟ ਵਿੱਚ ਫਲੱਸ਼ ਕਰਨ ਲਈ AC ਕੰਡੀਸ਼ਨਰਡ ਪਾਣੀ ਦੀ ਵਰਤੋਂ ਕਰ ਸਕਦੇ ਹੋ। ਟਾਇਲਟ ਨੂੰ ਫਲੱਸ਼ ਕਰਨ ਵਿੱਚ ਹਰ ਰੋਜ਼ ਕਈ ਲੀਟਰ ਪਾਣੀ ਦੀ ਬਰਬਾਦੀ ਹੁੰਦੀ ਹੈ। ਇਸ ਲਈ ਅਸੀਂ AC ਕੰਡੀਸ਼ਨਰਡ ਪਾਣੀ ਦੀ ਵਰਤੋਂ ਕਰਕੇ ਪਾਣੀ ਦੀ ਬਚਤ ਕੀਤੀ ਜਾ ਸਕਦੀ ਹੈ। AC ਕੰਡੀਸ਼ਨਰਡ ਪਾਣੀ ਦੀ ਵਰਤੋਂ ਬਿਜਲੀ ਪੈਦਾ ਕਰਨ ਲਈ ਪਾਵਰ ਪਲਾਂਟਾਂ ਵਿੱਚ ਕੀਤੀ ਜਾਂਦੀ ਹੈ। AC ਕੰਡੀਸ਼ਨਰਡ ਪਾਣੀ ਦੀ ਵਰਤੋਂ ਮੱਛੀਆਂ ਅਤੇ ਪਾਣੀਆਂ ਵਿੱਚ ਰਹਿਣ ਵਾਲੇ ਜੰਤੂਆਂ ਦੇ ਉਤਪਾਦਨ ਲਈ ਵੀ ਕੀਤੀ ਜਾਂਦੀ ਹੈ। ਇਹ ਨੋਟ ਕਰਨਾ ਮਹੱਤਵਪੂਰਨ ਹੈ ਕਿ AC ਕੰਡੀਸ਼ਨਰਡ ਪਾਣੀ ਪੀਣ ਜਾਂ ਖਾਣਾ ਪਕਾਉਣ ਲਈ ਸੁਰੱਖਿਅਤ ਨਹੀਂ ਹੈ, ਕਿਉਂਕਿ ਇਹ ਡਿਸਟਿਲਡ ਪਾਣੀ ਵਾਂਗ ਸ਼ੁੱਧ ਨਹੀਂ ਹੁੰਦਾ। ਤਾਂ ਦੋਸਤੋ, ਸਾਨੂੰ ਉਮੀਦ ਹੈ ਤੁਹਾਨੂੰ ਅੱਜ ਦਾ ਅਪਡੇਟ ਚੰਗਾ ਲੱਗਾ ਹੋਵੇਗਾ, ਤੁਹਾਨੂੰ ਪਤਾ ਚੱਲਾ ਹੋਵੇਗਾ ਕਿ ਜੋ AC ਦੇ ਵਿੱਚ ਇਹ ਗੁਪਤ ਬਟਨ ਹੁੰਦਾ ਹੈ, ਇਹ ਬਰਸਾਤ ਦੇ ਮੌਸਮ ਵਿੱਚ ਕਿਵੇਂ ਕੰਮ ਆਉਂਦਾ ਹੈ ਅਤੇ ਘਰਾਂ ਵਿੱਚ AC ਤੋਂ ਟਪਕਦਾ ਪਾਣੀ ਤੁਹਾਡੇ ਲਈ ਕਿਵੇਂ ਫਾਇਦੇਮੰਦ ਹੋ ਸਕਦਾ ਹੈ। ਜੇ ਤੁਹਾਨੂੰ ਅੱਜ ਦਾ ਇਹ ਅਪਡੇਟ ਚੰਗਾ ਲੱਗਾ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ SR alert ਤੇ।